55 ਸਾਲਾਂ ਬਾਅਦ ਇਹ ਜਿਹੜਾ ਵਿਰਾਸਤੀ ਮਾਰਗ ਹੈ, ਇਹ ਬਣਾਇਆ ਜਾ ਰਿਹਾ ਤੇ ਕਿਉਂਕਿ ਅਨੰਦਪੁਰ ਸਾਹਿਬ ਨੂੰ ਇੱਕ ਸਫੈਦ ਸਿਟੀ ਦੇ ਨਾਂ ਤੇ, ਵਾਈਟ ਸਿਟੀ ਦੇ ਨਾਂ ਤੇ ਜਾਣਿਆ ਜਾਂਦਾ।
ਜੀ। ਜੀ। ਲਾਓ ਨਾ ਯਾਰ। ਜੀ।
ਸੋ ਵਾਈਟ ਸੰਗਮਰਮਰ, ਚਿੱਟੇ ਰੰਗ ਦਾ, ਸਫੈਦ ਰੰਗ ਦਾ ਸੰਗਮਰਮਰ ਇੱਥੇ ਲੱਗੂਗਾ ਔਰ ਫਿਰ 6 ਗੇਟ ਬਣਾਏ ਜਾਣਗੇ, ਬੜੇ
ਜੀ।
ਪੁਰਾਣੇ ਵਿਰਸੇ ਨਾਲ ਸੰਬੰਧਿਤ ਗੇਟ ਹੋਣਗੇ।
ਜੀ।
ਤੇ ਗੁਰਬਾਣੀ,
ਦੂਜਾ ਕਰੇ NX INX
Sri Guru Granth Sahib ji ਦੀ ਗੁਰਬਾਣੀ ਦੇ ਵਿੱਚ ਜਿਨ੍ਹਾਂ ਰੁੱਖਾਂ ਦੀ ਚਰਚਾ, ਜਿਨ੍ਹਾਂ ਰੁੱਖਾਂ ਦਾ ਵਰਣਨ ਇੱਥੇ ਲਾਇਆ ਤੇ ਇੱਕ ਇਤਿਹਾਸਕ ਚੀਜ਼ ਹੋਊਗੀ।
INX IN।
ਤੇ ਸਾਡੇ ਹਿੱਸੇ ਇਹ ਸੇਵਾ ਆਈ, ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦੇ ਹਾਂ। ਬਹੁਤ,
ਮੁੱਖ ਮੰਤਰੀ ਸਾਹਿਬ, ਮੰਨ ਲਈਏ ਵੀ ਸ਼ੁਰੂਆਤ ਹੈ ਅਨੰਦਪੁਰ ਸਾਹਿਬ ਦੀ ਡਿਵੈਲਪਮੈਂਟ ਦੀ, ਹਜੇ ਅੰਜਾਮ ਬੜੀ ਦੂਰ ਤੱਕ ਹੋਰ ਵੱਡੇ ਪ੍ਰੋਜੈਕਟ
ਦੇਖੋ, ਬਹੁਤ ਲੇਟ, ਬਹੁਤ ਹੁਣ ਤੱਕ ਤਾਂ ਹੋ ਜਾਣਾ ਚਾਹੀਦਾ ਸੀ।
ਜੀ।
1900 1970 ਦਾ ਜਿਹੜਾ ਨੀਂਹ ਪੱਥਰ ਪਿਆ ਮਤਲਬ ਮੈਂ ਕੀ ਕਹਾਂ, ਮਤਲਬ ਪੰਥ ਦੇ ਨਾਂ ਤੇ ਜਾਂ ਵੋਟਾਂ ਲੈਂਦੇ ਰਹੇ, ਗੁਰੂ ਨਾਨਕ ਸਾਹਿਬ ਦੀ ਤੱਕੜੀ ਕਹਿੰਦੇ ਰਹੇ।
74 ਦੀ। 70 ਦਾ। ਜੀ।
ਜਿੱਥੋਂ ਖਾਲਸੇ ਦਾ ਜਨਮ ਭੂਮੀ ਹੈ, ਉਸ ਸ਼ਹਿਰ ਦਾ ਜਨਮ ਮਤਲਬ ਸਾਰ ਨਹੀਂ ਲਈ। ਪਰ ਅਸੀਂ, ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਅਸੀਂ ਤਾਂ ਚਾਹੇ ਪਿੰਡ ਦੇ ਵਿਚਾਲੇ ਸਾਨੂੰ ਗੁਰਦੁਆਰਾ ਸਾਹਿਬ ਹੋਵੇ, ਜੇ ਨਿਸ਼ਾਨ ਸਾਹਿਬ ਸਾਨੂੰ ਇੱਥੋਂ ਵੀ ਜਾਂਦੇ ਨੂੰ ਦਿਸਦੇ ਤਾਂ ਮੱਥਾ ਟੇਕਣਾ ਹੁੰਦਾ। ਸੋ ਜਿੰਨਾ ਵੀ ਸਾਡੇ ਧਾਰਮਿਕ ਜਿਹੜੇ ਜਿਵੇਂ ਸਭਾ ਲੱਗਦੀ ਹੈ ਫਤਿਹਗੜ੍ਹ ਸਾਹਿਬ, ਇੱਥੇ ਹੋਲਾ ਮਹੱਲਾ ਹੁੰਦਾ, ਵੱਡੇ ਵੱਡੇ ਜਿਹੜੇ ਮੁਕਤਸਰ ਸਾਹਿਬ ਮਾਘੀ ਦਾ ਮੇਲਾ ਲੱਗਦਾ ਤੇ ਹੋਰ ਬਹੁਤ ਸਾਰੇ ਸਾਡੇ ਇਤਿਹਾਸਕ ਮੇਲੇ ਲੱਗਦੇ ਆ, ਕੁਰਬਾਨੀਆਂ ਬਲੀਦਾਨਾਂ ਨੂੰ ਯਾਦ ਕੀਤਾ ਜਾਂਦਾ। ਅਸੀਂ ਸਾਰੇ ਬੈਸਟ ਪ੍ਰਬੰਧ ਕਰਦੇ ਜੋ ਦੁਨੀਆ ਦੇ ਵਿੱਚ ਵੱਡੇ ਵੱਡੇ ਜਿਹੜੇ ਕੋਈ ਫੈਸਟੀਵਲ ਹੁੰਦੇ ਨੇ, ਅਸੀਂ ਉਹਨਾਂ ਤੋਂ ਵੀ ਸਿੱਖਿਆ ਲੈ ਕੇ ਕਿ ਬਕਾਇਦਾ ਤੌਰ ਤੇ ਬਾਥਰੂਮ, ਬਕਾਇਦਾ ਤੌਰ ਤੇ ਪਾਰਕਿੰਗ ਪ੍ਰੋਪਰ ਹੋਵੇ ਲੇਡੀਜ਼ ਲਈ, ਜਾਂ ਸ਼ਟਲ ਬੱਸਾਂ, ਕੋਈ ਜਾਮ ਨਾ ਲੱਗੇ, ਹੈ ਨਾ। ਤੇ ਬਾਕੀ ਤਾਂ ਲੰਗਰ ਜਾਂ ਕੋਈ ਖਾਣ ਪੀਣ ਤਾਂ ਪੰਜਾਬੀ ਆਪ ਹੀ ਨਹੀਂ ਕੋਈ ਕਸਰ ਛੱਡਦੇ ਇਸ ਮਾਮਲੇ 'ਚ।
ਜੀ।
ਹਾਲਾਂਕਿ ਹੜ੍ਹਾਂ ਦੇ ਵਿੱਚ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਪਰ ਪੰਜਾਬ ਜਿਹੜਾ ਜਿਸ ਤਰ੍ਹਾਂ ਮੰਨਿਆ ਹੋਇਆ ਕਿ ਸੰਕਟਾਂ ਚੋਂ ਨਿਕਲ ਕੇ ਪੰਜਾਬ ਸੰਕਟਾਂ ਨੂੰ ਛੋਟੇ ਕਰ ਦਿੰਦਾ। ਪੰਜਾਬੀਆਂ ਦਾ ਜਜ਼ਬਾ, ਪੰਜਾਬੀਆਂ ਦੇ ਇਰਾਦੇ ਉਹ ਸੰਕਟਾਂ ਨੂੰ ਛੋਟੇ ਕਰ ਦਿੰਦੇ ਨੇ। ਪੰਜਾਬ ਹਮੇਸ਼ਾ ਸੰਕਟ ਚੋਂ ਨਿਕਲ ਕੇ ਬਾਹਰ।
ਹੜ੍ਹਾਂ 'ਚ ਵੀ ਬਹੁਤ ਵੱਡਾ ਨੁਕਸਾਨ ਹੋਇਆ, ਜਿਵੇਂ ਤੁਸੀਂ ਕਿਹਾ ਸਵਾਂ ਨਦੀ ਜਿਹੜੀ ਹੈ ਉਹ ਖਾਸ ਤੌਰ ਤੇ ਮਾਰ ਕਰਦੀ ਹੈ। ਕੋਈ ਵੱਡਾ ਪ੍ਰੋਜੈਕਟ ਚੈਨਲਾਈਜ਼ ਕਰਨ ਦਾ?
ਦੋ ਪੁਲ ਜਿਹੜੇ ਨੇ, ਤਿੰਨ ਪੁਲ ਜਿਹੜੇ ਨੇ ਉਹ 100 ਕਰੋੜ ਦੇ ਲਗਭਗ ਦਾ ਉਹ ਪੁਲ ਜਿਹੜੇ ਨੇ ਬਣਾਏ ਜਾਣਗੇ।
ਜੀ, ਤਿੰਨ। 100 ਕਰੋੜ ਦੇ ਸਰ ਜੀ। ਉਹਦਾ ਵੀ ਇੱਕ ਸਰ ਤੁਹਾਡੀ DIPR ਬਣਾ ਕੇ ਭੇਜ ਰਹੇ ਸਰ।
ਹਾਂਜੀ, ਉਹ ਕੋਈ ਇਸ ਤਰ੍ਹਾਂ ਦਾ ਪ੍ਰੋਜੈਕਟ ਜਿਹਦੇ ਨਾਲ ਲੋਕਾਂ ਦੀ ਜਿਹੜੀ ਹੈ ਜਾਨ ਮਾਲ ਵੀ ਬਚਦਾ ਹੋਵੇ, ਲੋਕਾਂ ਨੂੰ ਸਹੂਲਤ ਹੁੰਦੀ ਹੋਵੇ। ਕੋਈ 25 ਕਿਲੋਮੀਟਰ ਦਾ ਗੇੜ ਪਾ ਕੇ ਆਉਂਦਾ, ਕੋਈ 40 ਕਿਲੋਮੀਟਰ ਦਾ ਗੇੜਾ ਪਾ ਕੇ ਆਉਂਦਾ। ਹਜੇ ਤੱਕ ਸਾਤੋਂ ਪੁਲ ਨਹੀਂ ਪੂਰੇ ਹੋਏ, ਪੁਲੀਆਂ ਨਹੀਂ ਪੂਰੀਆਂ ਹੋਈਆਂ ਤੇ ਅਸੀਂ ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਕਰ ਰਹੇ ਹਾਂ। ਸੋ ਅਸੀਂ ਆਪਣੇ ਘੱਟੋ ਘੱਟ ਪੰਜਾਬ ਦੇ ਵਿੱਚ ਆਪਦਾ ਵਿਰਸਾ ਤਾਂ ਅਸੀਂ ਉਹ, ਮੈਂ ਤਾਂ ਪਾਰਲੀਮੈਂਟ 'ਚ ਜਦੋਂ ਮੈਂ MP ਸੀ, ਮੈਂ ਉਸ ਵੇਲੇ ਰੇਲਵੇ ਬਜਟ ਤੇ ਬੋਲਿਆ ਸੀ। ਮੈਂ ਉਦੋਂ ਕਿਹਾ ਸੀਗਾ ਕਿ ਜਿਵੇਂ ਪੈਲੇਸ ਔਨ ਵੀਲਸ ਚੱਲਦਾ, ਟ੍ਰੇਨ ਚੱਲਦੀ ਹੈ ਜਿਹੜੀ ਕਿ ਰਾਜਸਥਾਨ ਦੇ ਸਾਰੇ ਪੈਲੇਸ ਦਿਖਾਉਂਦੀ ਹੈ, ਦਿੱਲੀ ਤੋਂ ਚੱਲਦੀ ਹੈ, ਉਹ ਸਾਰੇ ਰਾਜਸਥਾਨ ਦੇ ਵਿੱਚ ਰਾਜਿਆਂ ਦੇ ਜਿਹੜੇ ਪੈਲੇਸ ਨੇ, ਮਹਿਲ ਨੇ, ਉਹ ਦਿਖਾਉਂਦੀ ਹੈ। ਇੱਦਾਂ ਹੀ ਸਿੱਖੀਜ਼ਮ ਔਨ ਵੀਲਸ ਕਰ ਸਕਦੇ ਹਾਂ ਵੀ ਅਨੰਦਪੁਰ ਸਾਹਿਬ ਤੋਂ ਇੱਕ ਟ੍ਰੇਨ ਚੱਲੇ ਜਿਹੜੀ ਪੰਜਾਂ ਤਖਤਾਂ ਦੇ ਦਰਸ਼ਨ ਕਰਾਵੇ। ਮਤਲਬ ਜਿਹੜੀ ਸੱਚਖੰਡ ਐਕਸਪ੍ਰੈਸ ਜਾਂਦੀ ਹੈ, ਹੈ ਨਾ, ਜਿਹੜੀ ਹਜੂਰ ਸਾਹਿਬ ਨੂੰ ਜਾਂਦੀ, ਤਿੰਨ ਤਿੰਨ ਮਹੀਨਿਆਂ ਦੀ ਵੇਟਿੰਗ, ਉਹਦੇ 'ਚ ਕੋਈ ਕੇਟਰਿੰਗ ਦਾ ਡੱਬਾ ਹੈ ਨਹੀਂ। ਲੋਕ ਆਪਣੇ ਵੱਲੋਂ ਪਰੌਂਠੇ ਬੰਨ੍ਹ ਕੇ, ਮੇਰੀ ਮਾਂ ਹਰ ਦੂਜੇ ਤੀਜੇ ਮਹੀਨੇ ਜਾਂਦੀ ਹੈ, ਆਪਣੇ ਵੱਲੋਂ ਪਰੌਂਠੇ ਬੰਨ੍ਹ ਕੇ ਨਾਲ ਲੇਡੀਜ਼ ਨੂੰ ਲੈ ਕੇ ਜਾਂਦੀ ਹੈ। ਤੇ NRI ਬਹੁਤ ਬੈਠੇ ਨੇ ਜਿਹੜੇ ਪੰਜੇ ਦਰਸ਼ਨਾਂ ਨੂੰ, ਪੰਜੇ ਤਖਤਾਂ ਦੇ ਦਰਸ਼ਨਾਂ ਨੂੰ ਤਿਆਰ। ਇੱਥੋਂ ਅਨੰਦਪੁਰ ਸਾਹਿਬ ਤੋਂ ਟ੍ਰੇਨ ਚੱਲੇ, ਉਹ ਸਿੱਧੀ ਜਾਵੇ ਪਟਨਾ ਸਾਹਿਬ, ਹਜੂਰ ਸਾਹਿਬ, ਹਜੂਰ ਸਾਹਿਬ ਤੋਂ ਆ ਕੇ ਉਹ ਦਰਬਾਰ ਉੱਥੋਂ ਚੱਲੇ, ਭਾਵੇਂ ਤਖਤ ਸ੍ਰੀ ਦਰਬਾਰ ਸਾਹਿਬ ਤੋਂ, ਅਕਾਲ ਤਖਤ ਸਾਹਿਬ ਤੋਂ ਚੱਲੇ, ਪਹਿਲਾ ਪੜਾਅ ਅਨੰਦਪੁਰ ਸਾਹਿਬ ਹੋ ਜੇ, ਦੂਜਾ ਪਟਨਾ ਸਾਹਿਬ, ਤੀਜਾ ਹਜੂਰ ਸਾਹਿਬ, ਉਹ ਤੋਂ ਬਾਅਦ ਫਿਰ ਆ ਕੇ ਤਲਵੰਡੀ ਸਾਹਿਬ, ਦਮਦਮਾ ਸਾਹਿਬ, ਹੈ ਨਾ। ਤੇ 20 ਕਿਲੋਮੀਟਰ ਦਾ ਇੱਕ ਟੋਟਾ ਜਿਹੜਾ ਬਠਿੰਡੇ ਤੋਂ ਤਲਵੰਡੀ ਸਾਹਿਬ, ਬਸ ਬਾਕੀ ਸਾਰਾ ਰੇਲ ਲਿੰਕ ਹੈਗਾ। ਸੋ ਅਸੀਂ ਤਾਂ ਉਹੀ ਵੀ
ਇੱਥੇ ਵੀ ਇਹੀ ਲੱਗਦਾ, ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਜੇ ਜੁੜ ਜਾਵੇ ਤਾਂ ਸਿੱਧਾ ਹਰਮੰਦਰ ਸਾਹਿਬ ਦੇ ਨਾਲ ਕਨੈਕਟੀਵਿਟੀ ਹੋ ਸਕਦੀ। ਰਵਨੀਤ ਬਿੱਟੂ ਵੱਡੀਆਂ ਗੱਲਾਂ ਕਰਦੇ ਨੇ, ਪਰੰਤੂ ਹਜੇ ਤੱਕ ਇਹ ਕਨੈਕਟੀਵਿਟੀ ਬਾਰੇ ਕੋਈ
ਦੇਖੋ, ਜਿਹੜਾ ਹੁਣ ਵੀ ਕਿਹਾ ਉਹਨਾਂ ਨੇ, ਜਿਹੜਾ ਰਾਜਪੁਰੇ ਤੋਂ ਜਿਹੜਾ ਸਨੇਟੇ ਵਿੱਚ ਦੀ 18 ਤੋਂ 20 ਕਿਲੋਮੀਟਰ, ਬਹੁਤ ਸਾਲ ਪਹਿਲਾਂ, ਅੱਜ ਤੋਂ 5 ਸਾਲ ਪਹਿਲਾਂ ਮੈਂ ਪਾਰਲੀਮੈਂਟ ਦੇ ਵਿੱਚ ਕਿਹਾ ਸੀ 30 ਕਿਲੋਮੀਟਰ ਜਿਹੜਾ 20 ਤੋਂ 30 ਕਿਲੋਮੀਟਰ ਆ, ਉਹ ਜੋੜ ਦਿਓ ਤਾਂ ਗੰਗਾ ਨਗਰ ਤੋਂ ਲੈ ਕੇ ਚੰਡੀਗੜ੍ਹ ਤੱਕ ਸਾਰਾ ਮਾਲਵਾ ਜਿਹੜਾ ਰੇਲ ਨਾਲ ਕਨੈਕਟ ਹੋ ਜਾਊਗਾ।
ਜੀ
ਹੁਣ ਜੇ ਕਿਸੇ ਨੇ ਪਟਿਆਲੇ ਤੋਂ ਚੰਡੀਗੜ੍ਹ ਜਾਣਾ, ਪਹਿਲਾਂ ਰਾਜਪੁਰੇ, ਰਾਜਪੁਰੇ ਤੋਂ ਅੰਬਾਲਾ, ਅੰਬਾਲੇ ਤੋਂ ਚੰਡੀਗੜ੍ਹ, ਉਹ 18 ਕਿਲੋਮੀਟਰ। ਚਲੋ ਕੀਤਾ ਤਾਂ ਹੈਗਾ ਐਲਾਨ, ਜੇ ਹੋ ਜੇ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ, ਮੈਂ ਤਾਂ ਸਵਾਗਤ ਕਰੂੰਗਾ ਇਸ ਗੱਲ ਦਾ।
ਮਾਨ ਸਾਹਿਬ, ਤੁਸੀਂ ਕਿਹਾ।